ਪ੍ਰਤਾਪ ਬਾਜਵੇ ਹੋਣਾਂ ਨੇ ਜਿਹੜੇ ਦੋਸ਼ ਲਾਏ ਸੀਗੇ, ਉਹ ਕੋਰਟ ਦੇ ਫੈਸਲਾ ਆਉਣ ਤੋਂ ਬਾਅਦ ਇਹਨਾਂ ਸਭ ਬੰਦਿਆਂ ਨੂੰ ਆਪਣੇ ਮੂੰਹ ਦੀ ਖਾਣੀ ਪਈ। ਜਿਹੜਾ ਝੂਠ ਕੂੜ ਪ੍ਰਚਾਰ ਕਰ ਰਹੇ ਸੀਗੇ, ਉਹਦਾ ਅੰਤ ਹੋ ਗਿਆ ਕਿ ਸਾਡੇ ਕੋਲ ਬਹੁਤ ਬਹੁਤ ਹੀ ਤਕੜੇ ਪ੍ਰੂਫ ਨੇ, ਸਬੂਤ ਨੇ, ਜਿਨ੍ਹਾਂ ਦੇ ਸਬੂਤਾਂ ਦੇ ਆਧਾਰ ਦੇ ਉੱਤੇ ਮਜੀਠੀਏ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਸੀਗੀ। ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਅਕਾਲੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਸੱਤ ਤੋਂ ਸਤਾਰਾਂ ਤੱਕ ਜਦੋਂ ਉਹਨਾਂ ਦਾ ਰਾਜ ਸੀਗਾ, ਉਸ ਰਾਜ ਦੇ ਵਿੱਚ ਜਿਹੜੀ ਜਿਹੜਾ ਨਸ਼ੇ ਦਾ ਧੰਦਾ ਹੋਇਆ, ਉਸ ਰਾਜ ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗਿਆ, ਉਸੇ ਰਾਜ ਦੇ ਵਿੱਚ ਲੋਕਾਂ ਨੇ ਕਿਹਾ ਪਹਿਲਾਂ ਕਿ ਪੰਜ ਦਰਿਆ ਸੀਗੇ ਤੇ ਹੁਣ ਛੇਵਾਂ ਦਰਿਆ ਸ਼ੁਰੂ ਹੋ ਗਿਆ।